ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ, ਵਿੱਚ ਲੱਖਾ ਸਿਧਾਣਾ, ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ, ਵਿੱਚ ਭਾਨੇ ਸਿੱਧੂ ਦਾ ਬਾਪੂ, ਭਾਨੇ ਦਾ ਭਰਾ, ਭਾਨੇ ਦੇ ਪਿੰਡ ਦਾ ਸਰਪੰਚ, ਭਾਨੇ ਦੇ ਪਿੰਡ ਦੀ ਪੰਚਾਇਤ, ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ, ਸਾਰਿਆਂ ਦੇ ਉੱਤੇ ਬਾਏ ਨੇਮ 307 ਤੇ ਹੋਰ 11 ਧਾਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ। ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਪਰਚਿਆਂ ਦੀ ਰਾਜਨੀਤੀ ਪਾ ਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ। ਤੂੰ ਅੰਨ੍ਹਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨ੍ਹਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਯਾਰ, ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹੈੱਡਮਾਸਟਰ ਆ, ਸਕੂਲ 'ਚ ਪੜ੍ਹਾਉਣ ਗਈ ਆ 3 ਤਰੀਕ ਨੂੰ। ਹਾਜ਼ਰੀ ਲੱਗੀ ਹੋਈ ਆ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ, ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦੇਤਾ। ਇੱਕ ਭੈਣ ਘਰੇ ਆ, ਉਹ ਤੇ ਵੀ ਪਰਚਾ ਦੇਤਾ, ਬਾਪੂ ਘਰੇ ਆ, ਉਹ ਤੇ ਵੀ ਪਰਚਾ ਦੇਤਾ। ਯਾਰ, ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਥ ਧੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ। ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਵਰਾਂ, ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਸਾਡੇ ਤੇ ਵੀ NSA ਲਾਉਣ ਦਾ ਇਰਾਦਾ, ਲਾ ਦੇ, ਕਸਰ ਨਾ ਰਹੇ। ਜਿੰਨੇ ਤੈਨੂੰ ਚੁੱਭਦੇ ਆ, ਰੜਕਦੇ ਆ, ਕੋਈ ਪੱਤਰਕਾਰ ਆ, ਕੋਈ ਹੋਰ ਆ ਬੋਲਣ ਵਾਲਾ ਬੰਦਾ, NSA ਲਾ, ਡਿਬਰੂਗੜ੍ਹ ਸਿੱਟ ਦੇ ਚੱਕ ਕੇ। ਜੋ ਤੁਸੀਂ ਕੀਤਾ ਹੈ, 18 ਨੰਬਰ ਮੁਕੱਦਮਾ ਧਨੌਲੇ ਥਾਣੇ 'ਚ ਦਰਜ ਕੀਤਾ। ਸੋ ਆ ਜਾ, ਜੇ ਹਲੇ ਵੀ ਤੇਰਾ ਢਿੱਡ ਨਹੀਂ ਭਰਿਆ, ਭਾਨੇ ਨੂੰ ਅੰਦਰ ਰੱਖ ਕੇ, ਭਾਨੇ ਨੂੰ ਕੁਟਾ ਕੇ, ਜਲੀਲ ਕਰਾ ਕੇ, ਵੀਡੀਓ ਉਹਦੀਆਂ ਦੇਖ ਕੇ, ਬਣਾ ਕੇ, ਹਲੇ ਵੀ ਤੇਰਾ ਨਹੀਂ ਸਬਰ ਭਰਿਆ। ਇੱਕ ਪਾਸੇ ਤੇਰੀ ਪੁਲਿਸ, ਤੇਰਾ DGP ਅਰਪਿਤ ਸ਼ੁਕਲਾ, ਤੇਰਾ ADGP Jaskaran Singh, DIG Bhullar, ADGP Gurinder Dhillon, ਤੇਰੇ ਚਾਰ ਅਫਸਰ ਦਸਤਖਤ ਕਰਕੇ 3 ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ, ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਕੱਢ ਦਿਆਂਗੇ। ਪਰ ਉਸੇ 3 ਤਰੀਕ ਨੂੰ ਆਥਣੇ 5:30 ਦਾ ਸਮਾਂ ਹੁੰਦਾ ਹੈ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ, ਵਿੱਚ ਲੱਖਾ ਸਿਧਾਣਾ, ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ, ਵਿੱਚ ਭਾਨੇ ਸਿੱਧੂ ਦਾ ਬਾਪੂ, ਭਾਨੇ ਦਾ ਭਰਾ, ਭਾਨੇ ਦੇ ਪਿੰਡ ਦਾ ਸਰਪੰਚ, ਭਾਨੇ ਦੇ ਪਿੰਡ ਦੀ ਪੰਚਾਇਤ, ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ, ਸਾਰਿਆਂ ਦੇ ਉੱਤੇ ਬਾਏ ਨੇਮ 307 ਤੇ ਹੋਰ 11 ਧਾਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਧਨੌਲੇ 'ਚ। ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ, ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ। ਇਹ ਜੇ ਤੂੰ ਨਹੀਂ ਪੜ੍ਹਿਆ ਤਾਂ ਪੜ੍ਹ ਲਈਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦੱਬਣ ਵਾਲੇ ਨਹੀਂ ਆ। ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ।
ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ। ਤੂੰ ਅੰਨ੍ਹਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨ੍ਹਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਆਹ ਕੋਈ ਦਲੀਲ ਆ ਯਾਰ? ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਹੈਡਮਾਸਟਰ ਆ। ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ, ਸਕੂਲ 'ਚ ਪੜ੍ਹਾਉਣ ਗਈ ਆ 3 ਤਰੀਕ ਨੂੰ। ਇਹਦੀ ਹਾਜ਼ਰੀ ਲੱਗੀ ਹੋਈ ਆ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ, ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦੇਤਾ। ਇੱਕ ਭੈਣ ਘਰੇ ਆ, ਉਹ ਤੇ ਵੀ ਪਰਚਾ ਦੇਤਾ। ਬਾਪੂ ਘਰੇ ਆ, ਉਹ ਤੇ ਵੀ ਪਰਚਾ ਦੇਤਾ। ਸਾਡੇ ਤੇ ਦੇ ਦਿੰਦਾ, ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣ ਨੂੰ, ਸਾਡੇ ਦੇਣ ਦਾ ਕੋਈ ਗੱਲ ਨਹੀਂ, ਪਰ ਯਾਰ ਤੂੰ ਇੱਥੋਂ ਤੱਕ ਆ ਜਾਏਗਾ। ਅਸੀਂ ਸੁਣਦੇ ਰਹੇ ਹਾਂ ਸਾਰਿਆਂ ਨੇ, ਆਪਾਂ ਇਤਿਹਾਸ ਸੁਣਿਆ ਵੀ ਕਿਵੇਂ ਜ਼ਕਰੀਆ ਖਾਨ ਵਰਗੇ, ਕਿਵੇਂ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਕਿਵੇਂ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਭੈਣਾਂ ਥਾਣਿਆਂ 'ਚ ਰੋਲੀਆਂ ਸੀ, ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ। ਉਹੀ ਰਾਹ ਤੂੰ ਫੜ ਲਿਆ। ਕਿਹੜੀ ਗੱਲੋਂ ਜ਼ਕਰੀਏ ਖਾਨ ਤੇ ਮੱਸੇ ਰੰਗੜ ਤੇ ਬੇਅੰਤੇ ਬੁੱਚੜ ਨਾਲੋਂ ਘੱਟ ਆ ਤੂੰ, ਦੱਸ ਯਾਰ? ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਥ ਧੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਹੀ ਮਾਰਨ ਤੇ ਆ ਗਿਆ ਯਾਰ। ਇਸ ਕਰਕੇ ਤੈਨੂੰ 92 ਬੰਦੇ ਜਿਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੇ। ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ, ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ, ਇਨਸਾਫ ਲੈਣ ਕੋਈ ਕਿੱਥੇ ਜਾਊਗਾ? ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਬਾਗੀ ਆ। ਉਹੀ ਖੂਨ ਰਗਾਂ 'ਚ ਸਾਡੇ ਚੱਲਦਾ ਉਹਨਾਂ ਯੋਧਿਆਂ ਦਾ। ਜੇ ਤੇਰੇ ਦਿਮਾਗ 'ਚ ਇਹ ਆ ਵੀ ਮੈਂ ਐਂ ਦੱਬ ਲੂੰ, ਇਹਦਾ ਤੂੰ ਪੱਤਾ ਹੀ ਪਾੜ ਦੇ। ਦੇ ਪਰਚੇ, ਅਸੀਂ ਤਿਆਰ ਆ, ਸੱਟ ਜੇਲ੍ਹਾਂ ਅਸੀਂ ਤਿਆਰ ਆ, ਮਰਵਾ ਦੇ। ਸਿਵਿਆਂ 'ਚ ਪਏ ਪਏ ਵੀ ਆ ਕੇ ਬੋਲਾਂਗੇ, ਸਿਵਿਆਂ 'ਚ ਪਿਆਂ ਦੀ ਵੀ ਆਵਾਜ਼ ਗੂੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮੀਆਂ ਕੱਢ ਦੇ। ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਇਹ ਪਾਵਰਾਂ ਪੂਵਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਹੱਦ ਹੋ ਗਈ ਯਾਰ, ਥੁੱਕ ਕੇ ਚੱਟਣ ਵਾਲੀ ਗੱਲ, ਤੁਸੀਂ ਆਏ ਖੜ੍ਹੇ ਹੋ। ਬਿਲਕੁਲ ਵਿੱਚ ਬੰਦੇ ਕਹਿੰਦੇ ਸੀਗੇ, ਸਾਨੂੰ ਹਲੇ ਯਕੀਨ ਸੀਗਾ, 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਹੈ, ਅਸੀਂ 10 ਤੱਕ ਬਿਲਕੁਲ ਚੁੱਪ ਆ ਵੀ ਕੋਈ ਗੱਲ ਨਹੀਂ, ਤੁਸੀਂ ਛੱਡੋ ਬੰਦਾ ਸਾਡਾ, ਤੁਸੀਂ ਸਮਾਂ ਲੈ ਕੇ ਗਏ ਆ, ਅਸੀਂ ਤੁਹਾਡੇ ਭਰੋਸੇ ਦੇ ਉੱਤੇ, ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ, ਵੀ 10 ਤਰੀਕ ਤੱਕ ਅਸੀਂ ਭਾਨੇ ਦੇ ਪਰਚੇ ਡਿਸਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ। ਪਰ ਜੇ ਨਹੀਂ, ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ, ਯਾਨੀ ਵਿਉਂਤਬੰਦੀ ਤੁਹਾਡੀ ਪਹਿਲਾਂ ਹੀ ਸੀਗੀ, ਇਹ 3 ਤੋਂ ਹੀ ਸੀਗੀ, ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੇ, ਭਾਨਾ ਬਾਹਰ ਨਹੀਂ ਆਉਣ ਦੇਣਾ। ਜਿਹੜਾ ਲਾਂਬੂ ਤੂੰ ਲਾ ਰਿਹਾ ਪੰਜਾਬ 'ਚ, ਅੱਗ ਜਿਹੜੀ ਤੂੰ ਲਾ ਰਿਹਾ, ਜਿਹੜੀ ਭੱਠੀ ਦੇ ਵਿੱਚ ਤੂੰ ਝੋਕ ਰਿਹਾ, ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ। ਐ ਨਹੀਂ ਪਤਾ ਕੱਲ੍ਹ ਨੂੰ ਫੋਰਸਾਂ ਮੰਗਾ ਲਿਆ ਇੱਥੇ, ਜਿਵੇਂ ਉਦੋਂ ਆਪਣੇ ਅੰਮ੍ਰਿਤਪਾਲ ਵੇਲੇ ਬੁਲਾਈਆਂ ਸੀਗੀਆਂ। ਠੀਕ ਆ, ਹੁਣ ਤੇਰਾ ਸਾਡੇ ਤੇ ਵੀ NSA ਲਾਉਣ ਦਾ ਇਰਾਦਾ ਲਾ ਦੇ, ਕਸਰ ਨਾ ਰਹੇ। ਜਿੰਨੇ ਤੈਨੂੰ ਚੁੱਭਦੇ ਆ, ਰੜਕਦੇ ਆ, ਕੋਈ ਪੱਤਰਕਾਰ ਆ, ਕੋਈ ਹੋਰ ਆ ਬੋਲਣ ਵਾਲਾ ਬੰਦਾ, NSA ਲਾ, ਡਿਬਰੂਗੜ੍ਹ ਸਿੱਟ ਦੇ ਚੱਕ ਕੇ।
ਕੋਈ ਬੰਦਾ ਨਾ ਛੱਡੀਂ, ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ। ਇੱਥੇ ਦਾ ਨੌਜਵਾਨ ਵੀ, ਇੱਥੋਂ ਦਾ ਜਵਾਕ ਵੀ, ਇੱਥੋਂ ਦਾ ਬਜ਼ੁਰਗ ਵੀ, ਸਾਡੀਆਂ ਮਾਵਾਂ ਵੀ ਇਹ ਭੁਲੇਖਾ ਨਾ ਰੱਖੀਂ ਕਿ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦੱਬ ਲਾਂਗੇ। ਕੋਈ ਗੱਲ ਨਹੀਂ, ਅਸੀਂ ਤਿਆਰ ਆ, ਭੇਜ ਆਪਦੀ ਪੁਲਿਸ ਫੋਰਸ। ਅਸੀਂ ਸਾਰੇ ਇਸ ਵੇਲੇ ਇਕੱਠੇ, ਤੈਨੂੰ ਪਾਸੇ ਆਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵੀ ਸਿਧਾਣਿਆਂ ਨੂੰ ਭੱਜੇਗਾ, ਕਿਸੇ ਹੋਰ ਪਿੰਡਾਂ ਨੂੰ ਭੱਜੇਗਾ। ਅਸੀਂ ਇੱਥੇ ਹੀ ਬੈਠੇ ਆ, ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆ, ਭੈਣਾਂ ਵੀ ਬੈਠੀਆਂ, ਬਾਪੂ ਵੀ ਬੈਠਾ, ਭਰਾ ਵੀ ਬੈਠਾ, ਪੰਚਾਇਤ ਵੀ ਬੈਠੇ, ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆ ਅਸੀਂ। ਤੂੰ ਭੇਜ ਦੇ ਸਾਨੂੰ, ਚੁਕਾ ਲਾ ਜਿਹੜੀ ਧਾਰਾ ਤੇਰੀ ਕੋਈ ਰਹੇਗੀ, ਕਰ ਸੈਂਟਰ ਨਾਲ ਗੱਲ। ਤਿਆਰ ਤਾਂ ਤੂੰ ਹੋਈ ਬੈਠਾ, ਸ਼ੁਰੂ ਤੋਂ ਤੂੰ ਕੰਮ ਕਰ ਹੀ ਲਿਆ। ਜਿਹੜੇ ਤੂੰ ਟਰੈਕਟਰ ਬਣਾਏ ਆ, ਬੁਲਟ ਪ੍ਰੂਫ ਟਰੈਕਟਰ, ਗੈਂਗਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗ ਗਏ, ਐਨਕਾਊਂਟਰ ਕਰਨ ਲੱਗ ਗਏ। ਸ਼ੁਰੂ ਦਾ ਕੰਮ ਤੁਸੀਂ ਕਰ ਲਿਆ, ਉਹ ਤਾਂ ਤੂੰ ਉਧਰ ਨੂੰ ਤੁਰ ਪਿਆ, ਉਹ ਰਾਹ ਤੁਰ ਪਿਆ, ਫੜ ਲਿਆ ਤੂੰ ਉਹ ਰਾਹ। ਪਰ ਤੇਰੇ ਵਰਗੇ ਕੰਧਾਂ ਟੱਕਰਾਂ ਮਾਰ ਮਾਰ ਰੁਲਦੇ ਹੁੰਦੇ ਆ, ਕਮਲੇ ਹੋ ਜਾਂਦੇ ਹੁੰਦੇ ਆ। ਇੱਥੇ ਕਿਹਦਾ ਹਾਲ ਨਹੀਂ ਅੱਗੇ ਮਾੜਾ ਹੋਇਆ? ਅੱਜ ਦੇਖ ਲਾ, ਰੁਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਬੁੱਚੜਪਣਾ ਕੀਤਾ। ਸੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਆਪਣੀ ਜ਼ਬਾਨੋਂ ਕੋਈ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੇ। ਭੈਣੇ ਬੋਲ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਮਤਲਬ ਕਿ ਧੱਕਾ ਹੋ ਰਿਹਾ ਹੈਗਾ, ਧੱਕੇ ਦੀ ਰਾਜਨੀਤੀ ਹੋ ਰਹੀ ਹੈ। ਅਸੀਂ ਇੱਕ ਡੈਮੋਕ੍ਰੇਸੀ 'ਚ ਨਹੀਂ ਰਹਿ ਰਹੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਇੱਕ ਇੰਡੀਅਨ ਡੈਮੋਕ੍ਰੇਸੀ 'ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਕਿ ਸੁਤੰਤਰ ਨਾਗਰਿਕ ਹੋ ਕੇ, ਅਸੀਂ ਇੱਕ ਸੁਤੰਤਰ ਦੇਸ਼ ਦੇ ਵਾਸੀ ਹੋ ਕੇ ਤਾਂ ਅਸੀਂ ਆਪਣੀ ਸੁਤੰਤਰਤਾ ਨਾਲ ਜੌਬ ਕਰ ਸਕੀਏ, ਸਾਡੇ ਤੇ ਕੋਈ ਮਤਲਬ ਪ੍ਰੈਸ਼ਰ ਨਾ ਹੋਵੇ, ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕੰਮਾਂ ਧੰਦਿਆਂ ਨੂੰ ਇੱਕ ਸੁਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਮਤਲਬ ਕਿ ਡੈਮੋਕ੍ਰੇਸੀ 'ਚ ਰਹੀਏ।
ਭੈਣੇ, ਤੂੰ ਇੰਨੀ ਗੱਲ ਦੱਸ, ਜਿੱਦੇ ਤੂੰ ਉਹਦੇ ਤੂੰ ਸਕੂਲ 'ਚ ਸੀ?
ਹਾਂਜੀ, ਮੈਂ ਆਪਦੀ ਜੌਬ ਤੇ ਸੀ ਬਿਲਕੁਲ। ਮੈਂ ਆਪਣੇ ਘਰ ਸੀਗੀ, ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਹਾਂ, ਜੌਬ ਤੋਂ ਮੈਂ ਆਪਣੇ ਫਿਰ ਘਰ ਆਈ ਹਾਂ। ਪੂਰਾ ਟਾਈਮ ਮੈਂ ਆਪਣੀ ਜੌਬ ਤੇ ਰਹੀ ਹਾਂ।
ਸ਼ਰਮ ਕਰੋ, ਸ਼ਰਮ ਕਰੋ। ਮਾੜੇ ਮੋਟੇ ਆਟੇ ਦਾ ਪਲੇਥਣ ਤਾਂ ਲੱਗ ਜਾਂਦਾ ਹੁੰਦਾ ਯਾਰ। ਉਹੋ ਜਿਹਾ ਪੁਲਿਸ ਵਾਲੇ ਆ, ਹੱਦ ਹੋ ਗਈ ਯਾਰ ਤੁਹਾਡੀ। ਤੇ ਅੰਦਰੋਂ ਮਾੜਾ ਮੋਟਾ ਤਾਂ ਸ਼ਰਮ ਕਰ ਲੋ, ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ। ਤੁਹਾਡੇ ਘਰੇ ਵੀ ਧੀਆਂ ਭੈਣਾਂ, ਤੁਸੀਂ ਪਰਿਵਾਰਾਂ ਵਾਲੇ ਹੋ ਯਾਰ, ਜਵਾਕ ਜੱਲੇ ਵਾਲੇ ਹੋ ਯਾਰ। ਇੱਥੋਂ ਤੱਕ ਗਿਰ ਜਾਂਦੇ ਆ ਆਪਾਂ ਸਿਰਫ ਫੋਕੀ ਬੱਲੇ ਬੱਲੇ ਤੇ ਵਾਹ ਵਾਹ ਕਰਾਉਣ ਦੇ ਮਾਰੇ, ਆਪਦੇ ਵੱਡੇ ਅਫਸਰਾਂ ਤੋਂ ਤੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ ਦੇਖ ਲਓ ਕਿਵੇਂ ਅੱਜ, ਜਿਨ੍ਹਾਂ ਨੇ 80-90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ, ਲੋਕਾਂ ਨੂੰ ਤਸ਼ੱਦਦ ਕੀਤਾ, ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲਓ, ਉਹਨਾਂ ਦਾ ਆਪਣਾ ਹਾਲ ਦੇਖ ਲਓ ਕੀ ਹੋਇਆ ਫਿਰਦਾ, ਕਿਵੇਂ ਕੰਧਾਂ ਟੱਕਰਾਂ ਮਾਰਦੇ ਫਿਰਦੇ ਨੇ, ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਦੇ ਤਬਾਹ ਹੋਏ ਨੇ।
ਇਹ ਦੇਣੀਆਂ ਆਉਂਦੀਆਂ ਬਾਈ। ਠੀਕ ਆ, ਤੁਹਾਡੇ ਕੋਲ ਪਾਵਰ ਹੈ, ਪਰ ਜਿਹੜੀ ਪਾਵਰ ਉਹ ਉੱਪਰ ਬੈਠੀ ਆ, ਉਹ ਤੋਂ ਡਰੋ। ਉਹਦੀ ਡਾਂਗ ਜਦੋਂ ਪੈਂਦੀ ਆ ਨਾ, ਉਹ ਆਵਾਜ਼ ਨਹੀਂ ਕਰਦੀ। ਤੇ ਇਨਸਾਫ ਹੋਣਾ ਇੱਥੇ ਹੀ ਹੋਣਾ ਹੁੰਦਾ, ਧਰਤੀ ਤੇ ਇੱਥੇ ਹੀ ਹੋਣਾ ਹੁੰਦਾ, ਇਸੇ ਜੀਵਨ 'ਚ ਆ ਜ਼ਿੰਦਗੀ 'ਚ ਹੀ ਹੋਣਾ ਹੁੰਦਾ ਯਾਰ। ਐਡੀ ਨੇਰ ਕਰਦੀ, ਐਡਾ ਧੱਕਾ ਯਾਰ, ਇਹਦਾ ਤਾਲਿਬਾਨੀਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ। ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ, ਚੱਕ ਕੇ ਇਮਰਾਨ ਖਾਨ ਨੂੰ 14-14 ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ 'ਚ। ਉਹਦਾ ਜਿਹੜਾ ਹੁਣ ਵੋਟਾਂ ਨੇ ਕੱਲ੍ਹ ਜਾਂ ਪਰਸੋਂ ਪਾਕਿਸਤਾਨ 'ਚ, ਉੱਥੇ ਉਹਦਾ ਜਿਹੜਾ ਸੀਗਾ ਨਿਸ਼ਾਨ, ਚੋਣ ਦਾ ਨਿਸ਼ਾਨ ਸੀ ਬੈਟ, ਉਹ ਬੈਟ ਵੀ ਖੋਹ ਲਿਆ ਉਹਦੇ ਕੋਲੋਂ। ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ। ਜੇ ਇੱਥੇ ਆਹ ਲੋਕਾਂ ਨਾਲ ਹਾਲ ਹੋਣ ਲੱਗ ਗਿਆ ਤੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ? ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ, ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ, ਤੂੰ ਗੱਲ ਕਰਦਾ। ਠੀਕ ਆ ਭਾਈ, ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ, ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ, ਤੇਰੇ ਵਰਗੇ ਨਹੀਂ ਆ। ਤੈਨੂੰ ਕਿੰਨਾ ਫਿਕਰ ਆ ਸਟੇਜਾਂ ਦੇ ਉੱਤੇ ਚਾਅ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਹੈ। ਤੇ ਆਹ ਕਿਸੇ ਦੀਆਂ ਭੈਣਾਂ ਨਹੀਂ ਯਾਰ, ਕਿਸੇ ਦੀਆਂ ਕੁੜੀਆਂ ਨਹੀਂ, ਜਿਨ੍ਹਾਂ ਦਾ ਅੱਜ ਤੂੰ ਜ਼ੁਲਮ ਢਾਹ ਰਿਹਾ। ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ, ਭੰਨ ਤੋੜ ਜੀ, ਪੁਲਿਸ ਵਾਲੇ ਦੇ ਕਿਰਪਾਨ ਮਾਰੀ ਜੀ। ਕਿਵੇਂ ਕਹਾਣੀਆਂ ਬਣਾ ਕੇ ਮਿੰਟ ਲਾਉਂਦੇ ਨੇ ਯਾਰ ਕਹਾਣੀ ਘੜਨ ਨੂੰ ਯਾਰ। ਸੋ ਬਾਈ ਹੱਥ ਬੰਨ੍ਹ ਕੇ ਤੁਸੀਂ ਬਾਪੂ ਜੀ ਕੋਈ ਕਹਿਣਾ ਚਾਹੁੰਦੇ ਹੋ? ਬੋਲਿਆ ਨਹੀਂ ਜਾਂਦਾ।
ਸਰਪੰਚ।
ਹਾਂ, ਤੁਸੀਂ ਹਾਂ, ਸਰਪੰਚ ਬੋਲਦੇ।
ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿੱਦੇ 3 ਤਰੀਕ ਨੂੰ ਅਸੀਂ ਮੰਗਵਾਲ ਕੋਠੀ ਦੇ ਵਿੱਚ ਬੈਠੇ ਸੀ, ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆ ਗਾ, ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ। ਸਾਨੂੰ 8 ਵਜੇ ਦੇ ਤਕਰੀਬਨ, ਜਿੰਨਾ ਚਿਰ ਬਾਈ ਦਾ ਹੁਕਮ ਨਹੀਂ ਹੋਇਆ ਉਧਰੋਂ, ਇਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ। ਉਦੋਂ ਬਾਅਦ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ। ਚੱਕ ਕੇ ਬਾਈ ਸਾਨੂੰ ਧਨੌਲੇ ਪਰਚੇ ਦੇ ਦਿੱਤਾ। ਕਹਿੰਦੇ 5-6 ਵਜੇ ਪਰਚੇ ਵੀ ਸਰਪੰਚ ਇੱਥੇ ਸੀ। ਅਸੀਂ ਬਾਈ ਬਾਲੀਆਂ ਥਾਣੇ ਆਪਦਾ ਰਿਕਾਰਡ ਕਢਾ ਲਓ ਜਾ ਕੇ, ਅਸੀਂ ਥਾਣੇ ਦੇ ਵਿੱਚ ਸੀ ਬਾਈ। ਇੰਨੀ ਕੁ ਗੱਲ ਕਰਨੀ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਹੁਣ ਇਹ ਕੀ ਕਰ ਰਹੇ ਆ, ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ? ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਐਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਇਕੱਠ ਚ ਆਏ ਜਾਂ ਸਾਡੇ ਨਾਲ ਜੁੜੇ ਹੋਏ ਆ, ਤੁਸੀਂ ਥਾਣੇ ਆ ਕੇ ਜਾਓ ਜੀ। ਉਹ ਜਾਂਦੇ ਆ, ਤੁਹਾਡਾ ਜੀ ਨਾਨਕੇ ਕਿੱਥੇ ਆ, ਤੁਹਾਡੀਆਂ ਮਾਸੀਆਂ ਕਿੱਥੇ ਆ ਜੀ, ਕਿੰਨੀਆਂ ਮਾਸੀਆਂ ਤੁਹਾਡੀਆਂ, ਭੂਆ ਕਿੰਨੀਆਂ ਜੀ, ਕਿੱਥੇ ਵਿਆਹੀਆਂ ਹੋਈਆਂ, ਸਾਰਾ ਰਿਕਾਰਡ ਤਿਆਰ ਕਰ ਰਿਹਾ। ਤੁਹਾਡੀ ਕਿਹੜੀ ਆਈਡੀ ਚੱਲਦੀ ਹੈ ਜੀ। ਜਾਣੀ ਇੱਕ ਡਰ, ਇੱਕ ਦਹਿਸ਼ਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ, ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ ਨਾ। ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੀ ਆ ਮੁੰਡਿਆਂ ਤੇ, ਉਦੋਂ ਵੀ ਆਹੀ ਮਾਹੌਲ ਸੀ। ਉਹੀ ਮਾਹੌਲ ਦੇ ਉੱਤੇ ਪੁਲਿਸ ਫਿਰ ਤੁਰ ਪਈ ਦਬਕਾਉਣ ਦੇ ਲਈ। ਕੋਈ ਐਸਐਚਓ ਫੋਨ ਕਰਦਾ, ਕੋਈ ਸੀ ਇੰਚਾਰਜ ਫੋਨ ਕਰਦਾ, ਕੋਈ ਡੀਐਸਪੀ ਫੋਨ ਕਰਦਾ ਕਿ ਆਓ ਜੀ ਉੱਥੇ ਆ ਕੇ ਜਾਓ। ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਮੇਰੀ ਧਿਆਨ ਨਾਲ ਬੇਨਤੀ ਸੁਣ ਲਓ ਮੇਰਾ ਵੀਰ, ਇਹ ਡਰ, ਇਹ ਦਹਿਸ਼ਤ ਦਾ ਜਿਹੜਾ ਦਿਲਾਂ 'ਚ ਖੌਫ ਹੈ, ਇਹ ਕੱਢ ਦਿਓ, ਇਹ ਕੱਢ ਦਿਓ। ਕਫਨ ਸਿਰਾਂ ਤੇ ਬੰਨ੍ਹਣੇ ਪੈਣੇ ਆ, ਕੋਈ ਗੱਲ ਨਹੀਂ। ਤੂੰ ਚਲਾ ਗੋਲੀਆਂ, ਤੂੰ ਚਲਾ ਡਾਂਗਾਂ, ਤੇਰੇ ਜ਼ਬਰ ਦਾ, ਤੇਰੇ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰਕੇ ਦਿਖਾਵਾਂ। ਚਲਾ ਜੋ ਕਰਨਾ ਚਾਹੁੰਦਾ ਤੂੰ ਕਰਕੇ ਦੇਖ ਲੈ ਯਾਰ। ਤੂੰ ਹੁਣ ਕਸਰ ਰਹਿ ਨਾ ਜਾਵੇ, ਤੈਨੂੰ 3 ਸਾਲ ਰਹਿ ਗਏ, ਲਾ ਦੇ ਜ਼ੋਰ ਜਿੰਨਾ ਲੱਗਦਾ ਹੈ।
ਮੈਂ ਬੇਨਤੀ ਤੁਹਾਨੂੰ ਇਹ ਕਰਦਾ, ਕੋਈ ਪੁਲਿਸ ਵਾਲਾ ਫੋਨ ਕਰਦਾ, ਕੋਈ ਥਾਣੇਦਾਰ ਕਰਦਾ, ਕੋਈ ਡੀਐਸਪੀ ਕਰਦਾ ਵੀ ਥਾਣੇ ਆਓ, ਦਫ਼ਤਰ ਆਓ, ਸਪਸ਼ਟ ਜਵਾਬ ਦਿਓ ਅਸੀਂ ਨਹੀਂ ਆਉਣਾ। ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ, ਸਾਡੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਤਾਂ ਦੱਸੋ, ਸਾਡੀ ਗ੍ਰਿਫਤਾਰੀ ਪਾ ਦਿਓ। ਪਰ ਕਿਸੇ ਦੇ ਬੁਲਾਉਣ ਦੇ ਉੱਤੇ, ਜੇ ਬੁਲਾਉਂਦੇ ਵੀ ਆ, ਨਾਲ ਮੀਡੀਆ ਲੈ ਕੇ ਜਾਓ, ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕ ਤੇ ਬੁਲਾਉਂਦੇ ਆ, ਇਹ ਜਾਣਾ ਛੱਡ ਦਿਓ। ਇਹ ਉਹੀ ਗੱਲ ਡਰ ਪਾ ਦਿੰਦੇ ਆ, ਦਹਿਸ਼ਤ ਪਾ ਦਿੰਦੇ ਆ, ਮਾਹੌਲ ਇਹੋ ਜਿਹਾ ਸਿਰਜਦੇ ਆ। ਹੁਣ ਆਹ ਜਿਹੜਾ ਸਿਸਟਮ ਰਚਿਆ ਗਿਆ ਨਾ, ਅਸਲ ਇਹਨਾਂ ਦੇ ਮਨ 'ਚ ਸ਼ਾਇਦ ਪਹਿਲਾਂ ਹੀ ਇਹ ਬੇਈਮਾਨੀ, ਇਹ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲਓ, ਪਰਿਵਾਰ ਦੱਬ ਲਓ, ਪਰਿਵਾਰ ਘਰਾਂ 'ਚੋਂ। ਇਹ ਇੱਥੋਂ ਤੱਕ ਵੀ ਆ ਜਾਂਦੇ ਆ, ਮੇਰੇ ਨਾਲ ਕਈ ਵਾਰੀ ਵਾਪਰਿਆ, ਘਰਾਂ ਦੇ ਵਿੱਚ ਬੁੜੀਆਂ ਫੜ ਲੈਂਦੇ ਆ, ਘਰਾਂ ਦੇ ਪਸ਼ੂ ਡੰਗਰ ਖੋਲ੍ਹ ਦਿੰਦੇ ਆ, ਕੋਈ ਪਸ਼ੂਆਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾਂ ਮਾਰ ਦਿੰਦੇ ਆ। ਘਰਾਂ 'ਚ ਮੇਰੇ ਘਰ 'ਚ ਹੋਇਆ ਸੀ, ਮੇਰੇ ਪਸ਼ੂ ਵੀ ਖੋਲ੍ਹ, ਡੰਗਰ ਛੱਡ ਤੇ ਮੇਰੇ ਸੰਗਲ ਲਾਹ ਤੇ, ਕੋਈ ਪਿੰਡ 'ਚੋਂ ਬੰਦਾ ਆਇਆ, ਉਹਦੇ ਡਾਂਗਾਂ ਮਾਰ ਕੇ ਭਜਾਤਾ। ਮੇਰੇ ਘਰ 'ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ। ਮੇਰੀ ਮਾਂ ਨੂੰ, ਮੇਰੇ ਘਰ ਵਾਲੀ ਨੂੰ, ਮੇਰੀਆਂ ਚਾਰ ਭੂਆ ਨੇ 21 ਦਿਨ ਪੁਲਿਸ ਨੇ ਬਾਕੀ ਉਹ ਥਾਣੇ ਲੈ ਗਏ, ਆਹ ਥਾਣੇ ਲੈ ਗਏ, 21 ਦਿਨਾਂ ਹੀ ਥਾਣੇ 'ਚ ਘੁਮਾਈ ਫਿਰਦੇ ਰਹੇ। ਇਹ ਬੁੱਚੜਪਣਾ ਹੁੰਦਾ। ਸੋਡਾ ਰੌਲਾ ਕਿਸੇ ਬੰਦੇ ਨਾਲ ਆ, ਬੰਦੇ ਨਾਲ ਵੀ ਕੀ ਰੌਲਾ, ਸਾਡਾ ਕੋਈ ਵੱਟ ਦਾ ਰੌਲਾ ਯਾਰ? ਅਸੀਂ ਪੰਜਾਬ ਦਾ ਕੋਈ ਨੁਕਸਾਨ ਕਰ ਰਹੇ ਹਾਂ? ਅਸੀਂ ਕੀ ਕਰ ਰਹੇ ਹਾਂ ਯਾਰ? ਅਸੀਂ ਭਗਵੰਤ ਨੇ ਡਾਂਗ ਮਾਰੀ ਆ, ਸਵਾਲ ਹੀ ਪੁੱਛ ਰਹੇ ਆ ਨਾ, ਉਹ ਬਰਦਾਸ਼ਤ ਨਹੀਂ ਹੁੰਦੇ ਯਾਰ। ਇਸ ਕਰਕੇ ਬਾਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ, ਜੇ ਅੱਜ ਡਰ ਗਏ ਨਾ ਬਾਈ, ਤਾਂ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ। ਦੇਖਿਓ ਜੇ ਅੱਜ ਤੁਸੀਂ ਚੁੱਪ ਕਰਕੇ ਘਰਾਂ 'ਚ ਬਹਿ ਗਏ, ਡਰ ਗਏ, ਦਬ ਗਏ, ਨਾ ਨਿਕਲੇ, ਨਾ ਵਿਰੋਧ ਕੀਤਾ, ਆਉਣਾ ਕੇਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ, ਉਹਨੂੰ ਡਟ ਕੇ, ਉਹਦਾ ਡਟ ਕੇ ਵਿਰੋਧ ਕਰਨਾ ਸੀ, ਡਟ ਕੇ। ਆਉਣਾ ਕੇਜਰੀਵਾਲ ਨੇ, ਘੇਰਨਾ, ਪੰਜਾਬ ਦੇ ਲੋਕ ਉੱਠ ਕੇ ਘੇਰਨਗੇ, ਅਸੀਂ ਨਹੀਂ। ਸਾਨੂੰ ਤਾਂ ਤੈਨੂੰ ਫੜ ਲੈਣ, ਚੱਕ ਕੇ ਜੇਲ੍ਹ ਸਿੱਟ ਦੇਣ, ਠੋਕਣ। ਇਹ ਪੈਣਗੇ ਹਰ ਇੱਕ ਘਰ ਨੂੰ ਪੈਣਗੇ ਯਾਰ, ਇਹ ਦੱਬਣਗੇ, ਹਰ ਘਰ ਨੂੰ ਪੈਣ। ਇਹੀ ਤਾਂ ਡਰ ਹੁੰਦਾ, ਇਹੀ ਦਹਿਸ਼ਤ ਹੁੰਦੀ ਆ ਵੀ ਆਹ ਦੱਬ ਲਿਆ। ਤੇ ਹੁਣ ਤਾਂ ਪੰਜਾਬ ਦੇ ਲੋਕ ਉਹ ਲੱਖਾ ਤੇ ਵੀ ਪਰਚਾ ਦੇਤਾ, ਕੁੜੀਆਂ ਤੇ ਵੀ ਦੇਤਾ, ਬਾਪੂ ਤੇ ਵੀ ਦੇਤਾ, ਭਰਾ ਤੇ, ਉਹ ਸਾਰੇ ਪਿੰਡ ਵਾਲੇ। ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤ ਆ ਜਾਂ ਇਹੀ ਬੰਦੇ ਪੈਰਵਾਈ ਕਰ ਰਹੇ ਸੀ, ਇਹੀ ਬੰਦੇ ਹੁਣ ਇਕੱਠ ਬੱਠ ਨੂੰ ਇਕੱਠਾ ਕਰਨਾ, ਉਹਨਾਂ ਤੋਂ ਤਾਂ ਡਰ ਜਾਂਦਾ ਬੰਦਾ। ਸੋ ਇਸ ਕਰਕੇ ਬਾਈ ਡਰਨ ਦੀ ਲੋੜ ਨਹੀਂ, ਯਾਦ ਰੱਖਿਓ, ਜੇ ਅੱਜ ਨਾ ਬਾਈ ਬੋਲੇ, ਗੱਲ ਤੁਹਾਡੇ ਘਰਾਂ ਤੱਕ ਆਉਣੀ ਹੈ ਬਾਈ, ਹਰ ਘਰ ਤੱਕ ਆਉਣੀ ਹੈ। ਤੇ ਬਹੁਤ ਖਤਰਨਾਕ, ਅਸੀਂ ਬਾਰ-ਬਾਰ ਕਹਿੰਦੇ ਹਾਂ, ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ। ਬਹੁਤ ਮਾੜੀਆਂ ਨੀਤੀਆਂ, ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨ ਦੀਆਂ ਸਕੀਮਾਂ ਘਾੜੀ ਬੈਠੇ ਆ। ਹੱਥ ਬੰਨ੍ਹਦਾ ਤੁਹਾਡੇ ਅੱਗੇ, ਇਕੱਠੇ ਹੋ ਜਾਓ ਮੇਰੇ ਵੀਰ, ਇਕੱਠੇ ਹੋ ਜਾਓ ਯਾਰ। ਇਹ ਮਸਲਾ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੋਣਾ ਹੈ। ਅਸੀਂ ਵੀ ਲੜਦੇ ਪੰਜਾਬ ਖਾਤਰ ਹੀ ਫਿਰਦੇ ਆ ਯਾਰ। ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ, ਜਵਾਬ ਇੱਟ ਦਾ ਪੱਥਰ ਨਾਲ ਦੇਣਾ ਪੈਣਾ।
ਐਂ ਤਾਂ ਫਿਰ ਠੀਕ ਹੈ, ਜੋ ਮਰਜ਼ੀ ਕਰਕੇ ਦੱਬ ਦੇਣਗੇ ਇਹ। ਚੁੱਪ ਕਰ ਜਾਓ। ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ, ਆਪਾਂ ਪਹਿਲਾਂ ਵੀ ਐਂ ਡਰ ਕੇ ਘਰਾਂ 'ਚ ਵੜ ਗਏ, ਨੈੱਟ ਬੰਦ ਕਰਤੇ, ਫੋਰਸਾਂ ਮੰਗਾ ਲਈਆਂ। ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ, ਆ ਨੌਬਤ ਨਹੀਂ ਸੀ ਆਉਣੀ। ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ, ਐਡਾ ਵੱਡਾ ਕੰਮ ਕਰਤਾ, NSA ਲਾਤੀ, ਚੱਕ ਕੇ ਅੰਦਰ ਸਿੱਟ ਤੇ, ਕੇਸ ਵੀ ਨਹੀਂ ਕੋਈ ਚੱਲਣ ਦਿੱਤਾ, ਸ਼ਰੇਆਮ ਸਿੱਧੂ ਮੂਸੇਵਾਲਾ ਮਰਵਾਇਆ। ਅੱਜ ਭਗਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਤੇਜ ਪੰਨੂ, ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਪਹਿਲਾਂ ਸਰਕਾਰ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫੈਲਾਈ ਸੀ ਤੇ ਨਾਲ ਦੀ ਨਾਲ ਦੁਸ਼ਮਣ ਨੇ ਲਾ ਕੇ ਅਟੈਕ ਉਹ ਮਾਰਤਾ ਸਾਡਾ। ਉਹ ਜਿਹੜਾ ਸਦੀਆਂ ਬਾਅਦ ਇਹੋ ਜਿਹੇ ਬੰਦੇ ਪੈਦਾ ਹੁੰਦੇ ਨੇ, ਉਹੋ ਜਿਹੇ ਬੰਦੇ ਨੇ ਮਰਵਾਏ ਆ ਯਾਰ। ਉਦੋਂ ਵੀ ਅਸੀਂ ਚੁੱਪ ਕਰ ਗਏ। ਉਦੋਂ ਵੀ ਮੈਂ ਕਿਹਾ ਸੀ ਇਹ ਗੱਲ, ਜਦੋਂ ਮੂਸੇ ਦੀ ਲਾਸ਼ ਉਹਦੇ ਘਰੇ ਪਈ ਸੀ, ਉਦੋਂ ਵੀ ਪਿੱਟਿਆ ਸੀ ਵੀ ਨਾ ਸੰਸਕਾਰ ਕਰੋ, ਨਾ ਸੰਸਕਾਰ ਕਰੋ। ਅੱਜ ਹੀ ਆਪਾਂ ਨਿਕਲੇ ਸੜਕਾਂ ਤੇ, ਆਹ ਨੌਬਤ ਨਹੀਂ ਸੀ ਆਉਣੀ। ਇਹੀ ਮੈਂ ਪਿੱਟਿਆ ਸੀ ਅੰਮ੍ਰਿਤਪਾਲ ਵੇਲੇ ਕਿ ਉੱਠ ਖੜੋ ਪੰਜਾਬ ਦੇ ਲੋਕ, ਉੱਠ ਖੜੋ, ਤੁਹਾਡੇ ਪੈਣਗੇ ਇਹ, ਇਹਨਾਂ ਨੇ ਵਧਣਾ, ਤੁਹਾਨੂੰ ਜੋ ਜੋ ਕੇ ਦੇਖਦੇ ਵਧਣਗੇ ਇਹ। ਪਰ ਉਦੋਂ ਵੀ ਆਪਾਂ ਡਰ ਕੇ ਘਰਾਂ 'ਚ ਬਹਿ ਗਏ ਬਾਈ। ਅੱਜ ਭਾਨੇ ਵਾਲਾ ਹੋ ਗਿਆ, ਕੱਲ੍ਹ ਨੂੰ ਸਾਡੇ ਵਾਲਾ ਕਿਸੇ ਹੋਰ ਵਾਲਾ ਹੋਰ, ਸਭ ਦੀ ਵਾਰੀ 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 ਨਾਲ ਦੱਬੀ ਤੁਰੇ ਆਉਣਗੇ, ਯਾਦ ਰੱਖਿਓ। ਆਹ ਕੁਛ ਤੇ ਯਾਰ ਤੂੰ ਹੈਰਾਨੀ ਹੋਈ ਪਈ ਯਾਰ, ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਯਾਰ। ਕੋਈ ਗੱਲ ਨਹੀਂ, ਚੱਲ ਲਾ ਜ਼ੋਰ, ਦੇਖ ਦੇ ਛੁੱਟੀਆਂ ਖੁੱਲੀਆਂ ਆਦੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਲਾ ਦੇ ਜ਼ੋਰ, ਕਿ ਭਾਈ ਆ ਜਾਓ, ਦੱਬ ਦਿਓ ਬੰਦੇ, ਮਾਰ ਦਿਓ, ਕਿਸੇ ਦੇ ਖਿਲਾਫ ਮੁਕੱਦਮਾ ਦਰਜ ਕਰ ਦਿਓ, ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰ ਦਿਓ, ਕਿਸੇ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦਿਓ, ਦੱਬ ਲਾ। ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੀ, ਬੇਅੰਤਾ ਕੀ ਲਿਖੇਗਾ ਯਾਦ ਰੱਖੀ। ਇਹ ਸਵਾਲ, ਇਹ ਜਵਾਬ ਦੇਣੇ ਪੈਂਦੇ ਹੁੰਦੇ ਆ, ਇਤਿਹਾਸ ਲਿਖੇ ਜਾਂਦੇ ਹੁੰਦੇ ਆ, ਇਹ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ, ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ। ਸੋ ਮੈਂ ਕੋਈ ਹੋਰ ਬਾਈ, ਤੁਸੀਂ ਜਥੇਬੰਦੀ ਤੋਂ ਨੇ?
ਹਾਂਜੀ ਹਾਂਜੀ।
ਬੋਲੋ ਬਾਈ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਸੀਗਾ ਆਪਣਾ ਡੀ ਸਾਹਿਬ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਵੀ ਭਾਨੇ ਤੁਸੀਂ ਜ਼ਮਾਨਤ ਕਰਾ ਲਓ।
ਹਾਂ।
ਅਸੀਂ ਠੋਕ ਕੇ ਫੈਸਲਾ ਉੱਥੇ ਲਿੱਤਾ ਹੈ।
ਹਾਂ, ਠੀਕ ਹੈ ਜੀ।
ਤਿੰਨ ਬੰਦੇ ਤੇ ਸੀ। ਦੇਖੋ, ਇੱਥੇ ਪੰਜਾਬ ਪੁਲਿਸ ਦਾ ਇੱਕ ਹੌਲਦਾਰ ਆ ਜੇ ਮੇਰੇ ਵਰਗੇ ਪਜਾਮੀ ਲਬੇੜ ਲੈਂਦੇ ਨੇ, ਪਰ ਡੀਆਈਜੀ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ।
ਹਾਂ,
ਅਸੀਂ ਜਮਾ ਠੋਕ ਕੇ ਜਵਾਬ ਦੇ ਕੇ ਆਏ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜਥੇਬੰਦੀਆਂ ਤੇ ਸਾਡਾ ਭਰਾ ਲੱਖਾ ਜਾਂ ਹੋਰ ਮੇਰੇ ਭਰਾ ਪਿੰਡੋਂ ਪਿੰਡੋਂ ਜੁੜੇ ਹੋਏ ਨੇ, ਜਿੰਨਾ ਤੱਕ ਉਹ ਸਾਨੂੰ ਕਹਿੰਦੇ ਨਹੀਂ, ਅਸੀਂ ਕੋਈ ਫੈਸਲਾ ਨਹੀਂ ਲੈਂਦੇ। ਬਿਲਕੁਲ ਜਵਾਬ ਦੇ ਕੇ ਆਏ ਸੀ ਪੰਜਾਬ ਪੁਲਿਸ ਦੇ ਡੀਜੀਪੀ ਨੂੰ, ਡੀਆਈ ਸਾਹਿਬ ਨੂੰ ਪਟਿਆਲੇ। ਉਦੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ। ਸਾਡਾ ਅੱਜ ਵੀ ਜਵਾਬ ਹੈ, ਕੱਲ ਵੀ ਸਾਡਾ ਜਵਾਬ ਹੈ। ਸਾਡਾ ਇੱਕ ਗੱਲ, ਇੱਕ ਇੱਕ ਮਿੰਟ, ਇੱਕ ਦੂਜੀ ਗੱਲ ਜਿਹੜੀ ਸਾਡੀ ਬਰਨਾਲੇ 2 ਦਿਨ ਮੀਟਿੰਗ ਹੋਈ ਹੈ, ਅਸੀਂ ਸਰੇਆਮ ਕਹਿੰਦੇ ਆ, ਨਾ ਤਾਂ ਅਸੀਂ ਭਾਨੇ ਜ਼ਮਾਨਤ ਕਰਾਉਣੀ ਹੈ, ਭਾਨੇ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜ਼ਮਾਨਤ ਤੋਂ ਹਰਿਆ ਕੇ ਘਰੇ ਆਉਣਾ।
ਤੁਸੀਂ ਇੱਕ ਮੈਂ ਹਾਂ ਹਾਂ ਪੂਰੀ ਕਰ ਲਾ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ, ਡੀਆਈਜੀ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਭਾਨੇ ਦੀ ਜ਼ਮਾਨਤ ਤੁਸੀਂ ਕਰਾ ਲਓ ਜੀ, ਫਿਰ ਜਿਹੜਾ ਉਹਦੇ ADGP, DGP Arpit Shukla, Jaskaran Singh, ADGP Gurinder Dhillon, DIG Bhullar, ਚਾਰ ਅਫਸਰ ਦਸਤਖਤ ਕਰਕੇ ਲਿਖਤੀ ਦੇ ਕੇ ਗਏ ਐ, ਉਹਨਾਂ ਦੀ ਜ਼ਬਾਨ ਇਹ ਪੁੱਛਣਾ ਚਾਹੁੰਦੇ ਆ, ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ?
ਬੇਰਾਦਾ ਜੀ, ਬੇਰਾਦਾ ਜੀ।
ਕੱਲ ਨੂੰ ਕੋਈ ਧਰਨੇ ਲੱਗਦੇ ਨੇ, ਮੁਜ਼ਾਹਰੇ ਲੱਗਦੇ ਨੇ, ਤਾਂ ਇੱਥੇ ਤੁਹਾਡੇ ਨਾਲ ਖੜੂ ਕਿਹੜਾ ਬੰਦਾ? ਤੁਹਾਡੀ ਜ਼ਬਾਨ ਤੇ ਨਹੀਂ ਖੜ ਰਹੇ। ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸੰਘਰਸ਼ੀ ਬੰਦਿਆਂ ਨਾਲ, ਕੋਈ ਧਰਨਾ ਮੁਜ਼ਾਹਰਾ ਲੱਗਿਆ ਹੋਇਆ, ਕੋਈ ਜਾਮ ਹੋਇਆ ਹੋਇਆ, ਤਾਂ ਤੁਹਾਡੇ ਨਾਲ ਖੜੂ ਕੌਣ ਉਦੋਂ? ਗੱਲ ਕੌਣ ਕਰਨ ਆਊ ਤੇ ਕਿਹੜੇ ਮੂੰਹ ਨਾਲ ਗੱਲ ਕਰਨ ਆਓਗੇ? ਹੈਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਆ, 10 ਤੱਕ ਨਿਬੇੜ ਦਿਆਂਗੇ, ਲਿਖਤੀ ਸਮਝੌਤਾ ਦੇ ਜਾਂਦੇ ਆ, ਦੂਜੇ ਪਾਸੇ ਕਹਿੰਦੇ ਆ ਬੁਲਾ ਕੇ ਘਰ ਵਾਲਿਆਂ ਨੂੰ ਕਿ ਜ਼ਮਾਨਤ ਕਰਾ ਲਓ। ਹੱਦ ਹੋ ਗਈ ਯਾਰ ਤੁਹਾਡੀ। ਕੋਈ ਗੱਲ ਨਹੀਂ, ਢਾਓ ਬਾਈ ਜ਼ਬਰ ਭਾਨੇ ਤੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, 10 ਤਰੀਕ ਆਉਣ ਦਿਓ ਤੁਸੀਂ। ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ, ਕੋਈ ਕਿੰਤੂ ਪਰੰਤੂ ਨਹੀਂ ਕਰਨਾ। ਅਸੀਂ 10 ਤੱਕ ਉਹਨੂੰ ਉਡੀਕਾਂਗੇ। ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਹਲੇ ਅਸੀਂ ਕਿਹੜਾ ਕੁਛ ਕਿਹਾ ਸੀ, ਕਤਰਾ ਹੀ ਛੱਡਿਆ ਨਹੀਂ ਜਾਂ ਛੱਡਿਆ ਨਹੀਂ, ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ। 10 ਤਰੀਕ ਤੱਕ ਦਾ ਸਮਾਂ ਤੁਸੀਂ ਲਿਆ, 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਵੀ ਸ਼ਾਮਲ ਸੀਗੀਆਂ, ਉਹਨਾਂ ਦੇ ਆਗੂ ਸਾਹਿਬਾਨ ਸੀ, ਉਹਨਾਂ ਦੇ ਦਸਤਖਤ ਨੇ, ਸਾਰਿਆਂ ਦਾ ਰਾਇ ਕਰਕੇ ਅਗਲਾ ਪ੍ਰੋਗਰਾਮ ਪੰਜਾਬ 'ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ। ਜੇ ਨਾ ਕੋਈ ਮਸਲਾ ਹੱਲ ਹੋਇਆ, ਸਿਰੇ ਚੜਿਆ, ਤਾਂ ਮੇਰਾ ਵੀਰ ਬੇਨਤੀ ਹੈ ਭਰਾ ਬਣ ਕੇ ਉਦੋਂ ਪੈਰ ਜੁੱਤੀ ਨਾ ਪਾਇਓ। ਆਹ ਕੱਲਾ ਇੱਥੋਂ ਨਹੀਂ, ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣੇ ਚਾਹੀਦਾ, ਪੂਰਾ ਪੰਜਾਬ ਬੰਦ ਹੋਣਾ ਚਾਹੀਦਾ। ਅਸੀਂ ਤਾਂ ਇਹ ਕਹਾਂਗੇ ਫਿਰ ਇੱਥੇ ਨਹੀਂ ਗੱਲ ਖੜਨੀ ਵੀ ਆਹ ਠੀਕ ਆ ਕੱਲਾ ਇੱਕ ਦੀ ਘਰ ਮੂਹਰੇ ਵਗ ਗਏ, ਉੱਥੇ ਵਗ ਗਏ, ਕੋਈ ਗੱਲ ਨਹੀਂ। ਇਹ ਡਰਾਉਣਗੇ, ਦਹਿਸ਼ਤ ਪਾਉਣਗੇ, ਭੰਨਾਂਗੇ ਘੇਰਾ ਤੋੜੇ, ਘੇਰੇ ਤੋੜਾਂਗੇ ਸਾਰੇ ਦਹਿਸ਼ਤਾਂ ਦੇ ਡਰਾਂ ਦੇ। ਸੋ ਮੇਰਾ ਵੀਰ ਤੁਹਾਨੂੰ ਬੇਨਤੀ ਆ, 10 ਤੱਕ ਆਪਾਂ ਕੋਈ ਬਿਆਨਬਾਜ਼ੀ, ਅਸੀਂ ਚੁੱਪ ਆ। ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਵਿਕਾਊ ਪੱਤਰਕਾਰਾਂ ਵੱਲੋਂ, ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ, ਉਹ ਆਏ ਆ। ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਹੀ ਇਹ ਫੁੱਟ ਪਵੇ, ਇਹ ਫਿੱਕ ਪਵੇ। ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ, ਇਹ ਵੀ ਕਰਦੇ ਆ, ਇਹਨਾਂ ਨੂੰ ਕੁਝ ਹੋਰ ਕਹਿੰਦੇ ਆ, ਮੇਰੇ ਵਰਗੇ ਨਾਲ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ, ਪਰਿਵਾਰ ਨਾਲ ਗੱਲ ਹੋਰ ਕਰਦੇ ਆ, ਯਾਨੀ ਲੋਕਾਂ ਨੂੰ ਪਾੜਨ ਦਾ ਵੀ ਯਤਨ ਕਰਦੇ ਆ ਆਪਸ ਵਿੱਚ। ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਇੱਕ ਪੁਲਿਸ ਦਾ ਬੜਾ ਇਹ ਪੁਰਾਣਾ ਹੰਢਿਆ ਵਰਤਿਆ ਇੱਕ ਤਰੀਕਾ ਹੈ। ਅੱਡੋ ਅੱਡੀ ਬੰਦਿਆਂ ਨਾਲ ਅੱਡੋ ਅੱਡੀ ਅਫਸਰ ਗੱਲ ਚਲਾ ਲੈਂਦੇ ਆ, ਪਰਿਵਾਰ ਨਾਲ ਅੱਡ, ਇੱਕ ਧਿਰ ਨਾਲ ਅੱਡ, ਦੂਜੀ ਧਿਰ ਨਾਲ ਅੱਡ, ਵੀ ਜਿਹੜਾ ਬੰਦਾ ਥਿੜਕ ਗਿਆ, ਜਿਹੜਾ ਬੰਦਾ ਥੋੜਾ ਦਬਦਾ, ਉਸ ਬੰਦੇ ਨੂੰ ਇਹ ਫਿਰ ਆਪਣੇ ਪਾਲੇ 'ਚ ਕਰਕੇ ਇਹ ਕਹਿੰਦੇ ਆ, ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜਾਂਦੇ ਆ, ਉਹ ਤਾਂ ਮੰਨ ਗਏ ਯਾਰ। ਜਿਵੇਂ 29 ਵਾਲੇ ਇਕੱਠ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ, ਉੱਥੇ ਲੱਖਾਂ ਦਾ ਸਹਿਮਤ ਹੋ ਗਿਆ, ਤੁਸੀਂ ਕਿਉਂ ਆ ਗਏ? ਆ ਇਹੀ ਵਰਤਾਂਤ ਇਹਨਾਂ ਨੇ ਹੁਣ ਸਿਰਜਿਆ ਆਪਣੇ ਮੀਡੀਆ ਤੇ ਆਪਣੇ ਬੰਦਿਆਂ ਦੁਆਰਾ। ਫਿਰ ਉਹ ਤਾਂ ਐ ਹੋ ਗਿਆ, ਉਹ ਐ ਹੋ ਗਿਆ, ਉਹਨਾਂ ਨੇ ਕੱਲਿਆਂ ਨੇ ਸਮਝੌਤਾ ਕਰ ਲਿਆ। ਹਾਲਾਂਕਿ ਮੈਂ ਤੁਹਾਨੂੰ ਅੱਜ ਦੱਸਦਾ, ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ, ਸਾਰਾ ਨਗਰ ਖੜਾ, ਯੂਨੀਅਨ ਵਾਲੇ ਖੜੇ ਆ, ਸਰਪੰਚ ਖੜਾ, ਪਰਿਵਾਰ ਖੜਾ। ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ, ਜਥੇਬੰਦੀਆਂ ਦੇ ਆਗੂਆਂ ਦੇ ਦਸਤਖਤ ਆ ਸਾਰਿਆਂ ਦੇ, ਤੇ ਸਾਰਿਆਂ ਦੀ ਰਾਏ ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਲਿਆ ਸੀ। ਹਾਂ, ਬੋਲਿਆ ਮੈਂ ਆ, ਬੋਲਿਆ ਮੈਂ ਵੀ ਆ, ਉਦੋਂ ਬਾਅਦ ਕਾਕੇ ਕੋਰੜੇ ਨੇ ਵੀ ਬੋਲਿਆ, ਸੁਰਜੀਤ ਫੂਲ ਨੇ ਵੀ ਬੋਲਿਆ। ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੇ ਗੱਲ ਸਿੱਟ ਦਿਓ ਵੀ ਇਹ ਆਏ ਆ, ਵੀ ਕੱਲ ਨੂੰ ਦੁਬਾਰੇ ਮਾਹੌਲ ਨਾ ਸਿਰਜ ਸਕੇ। ਇਹੀ ਤਾਂ ਤਰੀਕਾ ਹੁੰਦਾ। ਇਹ ਪਹਿਲਾਂ ਵੀ ਇਹ ਤਰੀਕਾ ਵਰਤਦੇ ਨੇ, ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ, ਲੜਾ ਦਿਓ, ਉਹ ਉਹਦੇ ਖਿਲਾਫ ਬਿਆਨ ਦੇਵੇ, ਉਹ ਉਹਦੇ ਖਿਲਾਫ ਬਿਆਨ ਦੇਵੇ। ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋਂ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ।
10 ਤਰੀਕ ਦਾ ਪ੍ਰੋਗਰਾਮ ਦੇਵਾਂਗੇ।
10 ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜ੍ਹਦੀ ਤਾਂ ਨਾਲ ਦੀ ਨਾਲ ਕੋਈ ਪ੍ਰੋਗਰਾਮ ਦੇਵਾਂਗੇ, ਉਦੋਂ ਪੈਰ ਜੁੱਤੀ ਨਾ ਪਾਇਓ। ਉਹ ਕੀ ਦੇਵਾਂਗੇ, ਉਹ ਸਾਰੀਆਂ ਜਥੇਬੰਦੀਆਂ ਨਾਲ ਰਾਏ ਕਰਕੇ, ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰੋਗਰਾਮ ਦਿੱਤਾ ਜਾਊਗਾ। ਕੋਈ ਗੱਲਬਾਤ ਹੋ ਰਹੀ ਜੀ?
9 ਤਰੀਕ ਨੂੰ ਕੱਲ ਮੀਟਿੰਗ ਕਰਕੇ ਆਪਾਂ ਦੁਪਹਿਰ।
ਹਾਂ, ਕੋਈ ਨਹੀਂ, ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ। 9 ਦਾ ਨੂੰ ਜਦੋਂ ਵੀ ਕਰਨੀ ਹੈ, ਕਦੋਂ ਵੀ ਕਰਨੀ ਹੈ, ਉਹ ਆਪਣੇ ਸਿਰ ਤੇ ਹੈ। ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦਿਆਂਗੇ। ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਹੇ, ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾ ਲਿਆ। ਆਹ ਮਸਲਾ ਸਿਰਫ ਅੱਜ ਤਾਂ ਬੋਲੇ ਆ ਕਿਉਂਕਿ ਜੋ ਤੁਸੀਂ ਧੱਕਾ 307 ਇਰਾਦਾ ਕਤਲ ਦਾ ਪਰਚਾ ਦੇ ਕੇ ਪਰਿਵਾਰ ਤੇ, ਭੈਣਾਂ ਤੇ, ਸਾਡੇ ਤੇ, ਪੰਚਾਇਤ ਤੇ, ਬਾਪੂ ਤੇ ਛੱਡੇ ਹੀ ਕੋਈ ਨਹੀਂ, ਸਾਰੇ ਵਿੱਚ ਵਲਟੇ, ਇਹ ਤਾਂ ਬੋਲੇ ਆ। ਕੋਈ ਗੱਲ ਨਹੀਂ, ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ। ਇਹੀ ਕੁਝ ਹੁੰਦਾ ਸੰਘਰਸ਼ਾਂ 'ਚ, ਹੋਰ ਕੀ ਹੁੰਦਾ। ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ ਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਚੱਲਦਾ ਹੀ ਆਇਆ। ਕੋਈ ਗੱਲ ਨਹੀਂ, ਅੱਜ ਤੂੰ ਰਾਜਾ ਹੈ, ਜ਼ਬਰ ਕਰ ਰਿਹਾ ਹੈ, ਤੇ ਪਰਜਾ ਸਦਾ ਨਹੀਂ ਝੱਲਦੀ ਹੁੰਦੀ। ਇਹ ਬਹੁਤ ਵੱਡਾ ਭੁਲੇਖਾ, ਪਤਾ ਨਹੀਂ ਕਿਹੜੇ ਤੇਰੇ ਅਜੇ ਸਲਾਹਕਾਰ ਨੇ ਜਿਹੜੇ ਅਜੇ ਪੁੱਠੀ ਸਲਾਹ ਦਿੰਦੇ ਆ, ਉਹਨੂੰ ਫੜ ਕੇ ਅੰਦਰ ਕਰ ਦਿਓ ਜੀ, ਐਂ ਦਬਜੂ ਆਵਾਜ਼, ਉਹਨੂੰ ਫੜ ਕੇ ਅੰਦਰ ਕਰ ਦਿਓ, ਐਂ ਦਬਜੂ ਆਵਾਜ਼। ਕਿੰਨਿਆਂ ਦੀਆਂ ਆਵਾਜ਼ ਦੱਬ ਦੇਗਾ? ਇਹ ਸਾਰਾ ਪੰਜਾਬ ਹੀ ਇਹੋ ਜਿਹਾ, ਇਹ ਧਰਤੀ 'ਚ ਹੀ ਇਸ ਤਰ੍ਹਾਂ ਦਾ ਤੱਤ ਹੈ, ਤੂੰ ਕਿਹਨੂੰ ਕਿਹਨੂੰ ਦੱਬ ਦੇਗਾ? ਤੈਨੂੰ ਕਿੰਨਾ ਕੁ ਦੱਬਿਆ, ਤੈਨੂੰ ਕਿੰਨੇ ਕੁ ਨੇ ਦੱਬਿਆ, ਦੱਸ ਦੇ ਮੈਨੂੰ। ਤੂੰ ਹਰਸਿਮਰਤ ਕੌਰ ਨੂੰ ਸਿਮਰੋ ਭਾਬੀ, ਸੁਖਬੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ, ਇਹ ਡਲਾ ਨਾ ਮਾਰੇ ਕਿਸੇ ਦੇ। ਕੈਪਟਨ ਦੀ ਦਾੜ੍ਹੀ ਤੇ ਤੰਜ ਕੱਸਦਾ ਰਿਹਾ, ਕੈਪਟਨ ਦੀ ਪਜਾਮੀ ਬਾਰੇ ਬੋਲਦਾ ਰਿਹਾ, ਇਹ ਪਜਾਮੀ ਐ ਪਾਉਂਦਾ, ਪਜਾਮੀ ਐ ਪਾਉਂਦਾ, ਕਿੱਕਲੀ ਕਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ, ਕਿੱਕਲੀਆਂ ਤੂੰ ਸੁਣਾਉਂਦਾ ਰਿਹਾ। ਤੈਨੂੰ ਕਿੰਨਾ ਕੁ ਦੱਬਿਆ ਬਾਈ? ਰੂਸਾਂ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ, ਤੈਨੂੰ ਕਿੰਨਾ ਕੁ ਲੰਮਾ ਪਾਇਆ, ਕਿੰਨਾ ਕੁ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਥਾਣਿਆਂ 'ਚ, ਸੀਆਈਏ ਦੇ ਵਿੱਚ, ਤੇ ਕਿੰਨੇ ਕੁ ਪਰਚੇ ਦਿੱਤੇ ਤੇਰੇ ਤੇ? ਭੁੱਲ ਗਿਆ ਉਹਦੇ ਦਿਨ ਤੂੰ? ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ, ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ।
ਕੋਈ ਗੱਲ ਨਹੀਂ, ਸਮਾਂ ਬਹੁਤ ਬਲਵਾਨ ਹੁੰਦਾ ਹੈ, ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ, ਵਕਤ ਲੱਗ ਜਾਂਦਾ ਹੈ, ਪਰ ਇਹ ਸਾਰੇ ਹਿਸਾਬ ਕਿਤਾਬ ਪੰਜ ਇੱਥੇ ਹੀ ਦੇਣੇ ਪੈਂਦੇ ਆ। ਕੋਈ ਗੱਲ ਨਹੀਂ, ਲਾ ਜ਼ੋਰ ਜਿੰਨਾ ਟੱਲ ਵਾਲਾ ਜ਼ੋਰ ਤੂੰ ਲਾ, ਅੱਡੀ ਚੋਟੀ ਦਾ ਸਿੱਟ ਦੇ, ਜਿਹਦਾ ਜੀ ਕਰਦਾ ਚੱਕ ਕੇ ਸਿੱਟ ਲਾ ਅੰਦਰ। ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ, ਯਾਦ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।